ਕੋਰਟ 'ਚ ਪੇਸ਼ ਕਰ ਰਹੇ ਹੋ, ਕੀ ਰਿਮਾਂਡ ਦਿੱਤਾ ਗਿਆ ਅੱਜ?
2 ਦਿਨ ਦਾ ਰਿਮਾਂਡ ਹਾਸਲ ਹੋ ਗਿਆ।
ਕਿਸ ਤਰ੍ਹਾਂ ਕਾਬੂ ਆਇਆ ਜੀ ਇਹ ਰਣਧੀਰ ਸਿੰਘ ਸਰ?
ਇਹ ਕਕਰਾਲੇ ਦੇ ਕੋਲੋਂ ਕਾਬੂ ਆਇਆ। ਅਸੀਂ ਜਿਹੜਾ ਉੱਥੇ ਹਾਈ ਕੋਰਟ ਗਏ ਸੀ, ਜਦੋਂ ਵਾਪਸ ਆਏ, ਆਉਂਦਿਆਂ ਹੋਇਆਂ ਮੇਰੇ ਨਾਲ ਏਐਸਆਈ ਗੁਰਦੇਵ ਸਿੰਘ ਸੀਗੇ, ਪੁਲਿਸ ਪਾਰਟੀ ਸੀਗੀ, ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅਸੀਂ ਇਹਨੂੰ ਕਾਬੂ ਕਰ ਲਿਆ।
ਠੀਕ ਹੈ, तो ਬੜੀ ਮਿਹਨਤ ਕਰਨੀ ਪਈ ਹੈ ਪੁਲਿਸ ਨੂੰ, ਹੈ ਨਾ ਜੀ?
ਬਹੁਤ ਜ਼ਿਆਦਾ ਮਿਹਨਤ ਕਰਨੀ ਪਈ।
ਕਿਹੜੀ ਕਿਹੜੀ ਟੀਮਾਂ ਲੱਗੀਆਂ ਸਰ ਇਹਦੇ ਵਿੱਚ?
ਇਹਦੇ ਵਿੱਚ ਕਈ ਸਾਈਬਰ ਦੀਆਂ ਟੀਮਾਂ ਵੀ ਲੱਗੀਆਂ ਸੀਗੀਆਂ। ਇਸ ਤੋਂ ਪਹਿਲਾਂ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀ ਆ ਬਾਈਟ ਵੀ ਦਿੱਤੀ ਹੋਈ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਡਿਟੇਲ ਦੇ ਵਿੱਚ ਇਹਦੇ ਸੰਬੰਧ ਵਿੱਚ।
ਸਰ, ਕਿੰਨੇ ਕੁ ਦਿਨ ਦਾ ਅੱਜ ਨੂੰ ਰਿਮਾਂਡ ਮਿਲਿਆ ਸੀ?
ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ।
2 ਦਿਨ ਦਾ ਰਿਮਾਂਡ ਮਿਲਿਆ। ਪੁੱਛਗਿੱਛ ਕਰੋਗੇ ਹੁਣ ਜੀ?
ਪੁੱਛਗਿੱਛ ਕਰਾਂਗੇ, ਇਸ ਤੋਂ ਬਾਅਦ ਜੇ ਹੋਰ ਸਾਨੂੰ ਲੋੜ ਪਈ ਰਿਮਾਂਡ ਅਸੀਂ ਹੋਰ ਲਵਾਂਗੇ।
ਦੇਖੋ ਜੀ, ਸਾਨੂੰ ਇੱਕ ਛੋਟੀ ਜੀ ਤਸੱਲੀ ਤਾਂ ਅੱਜ ਮਿਲੀ ਹੈ ਵੀ ਚਲੋ ਜਿਹੜਾ ਗੁਨੇਗਾਰ ਹੈ, ਜਿਹੜਾ ਐਕਚੁਅਲ, ਉਹ ਅੱਜ ਸਲਾਖਾਂ ਦੇ ਪਿੱਛੇ ਆਇਆ ਹੈ। ਪਰ ਹਜੇ ਇਹ ਲੜਾਈ ਜਿਹੜੀ ਹੈ, ਇਹ ਤਾਂ ਹਜੇ ਅੱਜ ਸ਼ੁਰੂ ਹੋਈ ਹੈ। ਤਾਂ ਸਾਡਾ ਸਾਰਿਆਂ ਦਾ ਮੰਤਵ ਇਹੀ ਰਹੇਗਾ ਕਿ ਇਹਨੂੰ ਅੱਗੇ ਪੈਰਵੀ ਕਰਕੇ ਵੱਧ ਤੋਂ ਵੱਧ ਜਿੰਨੀ ਮੈਕਸਿਮਮ ਹੋ ਸਕਦੀ ਹੈ, ਉਨੀ ਸਜ਼ਾ ਦਿਵਾਵਾਂਗੇ।
ਪ੍ਰਸ਼ਾਸਨ ਵੱਲੋਂ ਇਸ ਨੂੰ ਕੋਰਟ 'ਚ ਅੱਜ ਪੇਸ਼ ਕਰਿਆ ਗਿਆ। ਹੁਣ ਤੁਸੀਂ ਸੰਤੁਸ਼ਟ ਹੋ ਜਿਸ ਦੇ ਪਿੱਛੇ ਤੁਸੀਂ ਇੰਨੀ ਕਾਰਵਾਈ ਕਰ ਰਹੇ ਸੀ?
ਹਾਂ, ਚਲੋ ਪ੍ਰਸ਼ਾਸਨ ਨੇ ਦੇਖੋ ਹੁਣ ਤੱਕ 7 ਤਰੀਕ ਤੋਂ ਲੈ ਕੇ 7 ਤਰੀਕ ਤੱਕ ਕੁਝ ਨਹੀਂ।